ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾਉਣ ਲੱਗੇ ਜੀ ਇੱਕ ਅਲੱਗ ਤਰੀਕੇ ਦੇ ਨਾਲ ਕੇਕ, ਬਹੁਤ ਹੀ ਟੇਸਟੀ ਬਣਨੇ ਵਾਲਾ। ਇੱਕ ਆਪਾਂ ਲੈ ਲਿਆ ਮਿਕਸੀ ਜੱਗ, ਇਹਦੇ ਵਿੱਚ ਅੱਧੀ ਕੌਲੀ ਪਾ ਲਈ ਆਪਾਂ ਸੂਜੀ ਦੀ। ਸੂਜੀ ਨੂੰ ਛਾਣ ਕੇ ਲੈਣਾ, ਸਾਫ਼ ਕਰਕੇ ਬਰੀਕ ਸੂਜੀ ਲਈ ਹੈ। ਜਿੰਨੀ ਸੂਜੀ ਲਈ ਉਨੀ ਖੰਡ ਲੈ ਲਈ ਆਪਾਂ। ਦੋਨੋਂ ਚੀਜ਼ਾਂ ਨੂੰ ਆਪਾਂ ਪੀਸ ਲਿਆ, ਬਰੀਕ ਹੋ ਗਿਆ। ਖੰਡ ਵੀ ਮੋਟੀ ਸੀਗੀ, ਆਪਾਂ ਪੀਹ ਲਈ ਸੂਜੀ ਦੇ ਵਿੱਚ ਹੀ, ਸੂਜੀ ਆਪਣੀ ਬਰੀਕ ਹੀ ਸੀ। ਇੱਕ ਡੋਂਗੇ ਦੇ ਵਿੱਚ ਇਹਨੂੰ ਕੱਢ ਲਿਆ ਤੇ ਉਨਾ ਹੀ ਆਪਾਂ ਦੁੱਧ ਲਿਆ। ਅੱਧੀ ਕੌਲੀ ਆਪਾਂ ਦੁੱਧ ਹੀ ਲਈ, ਟੈਨਸ਼ਨ ਨਹੀਂ ਲੈਣੀ ਵੀ ਦੁੱਧ ਇੱਕੋ ਵਾਰੀ ਪਾ ਦਿੱਤਾ ਆ। ਤੇ ਅੱਧੀ ਕੌਲੀ ਆਪਾਂ ਦੁੱਧ ਦੀ ਜਿਹੜੀ ਸੀ, ਇਹ ਸਾਰਾ ਦੁੱਧ ਇਹਦੇ ਵਿੱਚ ਪੈ ਜਾਣਾ। ਆਪਾਂ ਪਹਿਲਾਂ ਹੀ ਪਾਤਾ ਆ। ਪਾ ਕੇ ਇਹਨੂੰ ਮਿਕਸ ਕਰਕੇ ਇਹਨੂੰ ਆਪਾਂ ਪੰਦਰਾਂ ਕੁ ਮਿੰਟ ਲਈ ਢੱਕ ਕੇ ਰੱਖ ਦੇਣਾ। ਤੇ ਵੀਡੀਓ ਨੂੰ ਸਕਿਪ ਨਾ ਕਰਿਓ, ਐਂਡ ਤੱਕ ਦੇਖਿਓ। ਬਹੁਤ ਹੀ ਟੇਸਟੀ ਕਈ ਚੀਜ਼ਾਂ ਵਾਲਾ ਜਿਹੜਾ ਆਪਣਾ ਕੇਕ ਬਣ ਕੇ ਤਿਆਰ ਹੋਣਾ। ਜਦ ਤੱਕ ਆਪਾਂ ਕੇਕ ਟਿਨ ਤਿਆਰ ਕਰ ਲੈਂਦੇ ਜੀ, ਦੋ ਬੂੰਦਾਂ ਤੇਲ ਦੀਆਂ ਪਾ ਕੇ ਤੇ ਬੁਰਸ਼ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਗਰੀਸ ਕਰ ਲੈਂਦੇ ਆ। ਫਿਰ ਇਹਦੇ ਵਿੱਚ ਆਪਾਂ ਲਾਣੀ ਬਟਰ ਪੇਪਰ, ਉਹਨੂੰ ਵੀ ਗਰੀਸ ਕਰਦੇ ਆ। ਵੀਡੀਓ ਤੁਹਾਨੂੰ ਪਤਾ ਹੀ ਆ, ਆਪਾਂ ਬਿਲਕੁਲ ਸੌਖੇ ਤਰੀਕੇ ਦੇ ਨਾਲ ਬਣਾਈ ਦੀ ਆ ਤੇ ਬਿਲਕੁਲ ਸਿੰਪਲ ਸਧਾਰਨ ਤਰੀਕਾ ਹੁੰਦਾ ਆ ਸਾਡਾ ਭਾਂਡੇ ਲੈ ਬਰਤਨ ਦਾ, ਬੋਲਣ ਚੱਲਣ ਦਾ। ਹਰ ਇੱਕ ਜਿਹੜੀ ਆਪਾਂ ਚੀਜ਼ ਬਣਾਉਨੇ ਆ ਓਰੀਜਨਲ, ਉਹੀ ਆਪਾਂ ਉਸੇ ਤਰ੍ਹਾਂ ਹੀ ਆਪਾਂ ਦਿਖਾਉਨੇ ਆ ਜੀ। ਪੇਪਰ ਰੱਖ ਕੇ ਉਹਨੂੰ ਵੀ ਗਰੀਸ ਕਰ ਲਿਆ ਤੇ ਦੇਖੋ ਸੂਜੀ ਆਪਣੀ ਜਿਹੜੀ ਪਹਿਲਾਂ ਨਾਲੋਂ ਫੁੱਲ ਗਈ ਆ ਤੇ ਪਹਿਲਾਂ ਦੇ ਨਾਲੋਂ ਸਖਤ ਹੋ ਗਈ ਉਹ। ਸਾਰਾ ਬੈਟਰ ਫਿਰ ਆਪਾਂ ਮਿਕਸੀ ਜੱਗ ਵਿੱਚ ਪਾ ਲਿਆ। ਹੁਣ ਇਹਦੇ ਵਿੱਚ ਆਪਾਂ ਪਾਇਆ ਜੀ ਇਹ ਮਿਲਕ ਪਾਊਡਰ ਤਿੰਨ ਚਮਚੇ, ਟੇਬਲ ਸਪੂਨ ਜਿਹੜੇ ਤਿੰਨ ਆ ਨਾ ਵੱਡੇ ਭਰ ਕੇ ਮਿਲਕ ਪਾਊਡਰ ਦੇ ਪਾਏ ਆ। ਦੋ ਚਮਚ ਜਿਹੜੇ ਆ ਇਹ ਆਪਾਂ ਕਸਟਰਡ ਦੇ ਪਾਏ ਆ, ਕਸਟਰਡ ਪਾਊਡਰ ਜਿਹੜਾ ਆ, ਤੇ ਥੋੜਾ ਜਿਹਾ ਇਲਾਇਚੀ ਪਾਊਡਰ ਪਾ ਦਿੱਤਾ, ਠੀਕ ਆ ਜੀ। ਤੇ ਇਹ ਪਾਇਆ ਜੀ ਇੱਕ ਡੇਢ ਚਮਚਾ ਰਿਫਾਈਨਡ ਦਾ। ਤੇ ਹੁਣ ਇਹਨੂੰ ਆਪਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਤੇ ਉੱਦਾਂ ਵੀ ਆਪਾਂ ਕਰ ਸਕਦੇ ਹਾਂ, ਡੋਂਗੇ ਦੇ ਵਿੱਚ ਐਦਾਂ ਵੀ ਰਲਾ ਸਕਦੇ ਸੀ, ਪਰ ਇਸ ਤਰ੍ਹਾਂ ਵਧੀਆ ਜਿਹੜਾ ਤਰੀਕੇ ਦੇ ਨਾਲ ਰਲ ਜਾਂਦਾ ਸਾਰੀਆਂ ਚੀਜ਼ਾਂ। ਤੇ ਇਹਨੂੰ ਦੇਖੋ ਆਪਾਂ ਐ ਚਲਾ ਕੇ ਮਿਕਸੀ ਨੂੰ ਤੇ ਇੱਕੋ ਜਿਹਾ ਇਹਨੂੰ ਕਰ ਲੈਣਾ, ਐਨ ਵਧੀਆ ਇਹ ਜਿਹੜਾ ਬਣ ਜਾਣਾ। ਇਹ ਲੂਣ ਆਪਾਂ ਜੀ ਕਈ ਵਾਰੀ ਵਰਤਿਆ ਆ, ਮੈਂ ਡੱਬੇ ਦੇ ਵਿੱਚ ਲੱਗੇ ਪਾ ਕੇ ਰੱਖਿਆ, ਕਿਉਂਕਿ ਫਿਰ ਬਾਜੀ ਵੇਲੇ ਖਿਆਲ ਨਹੀਂ ਰਹਿੰਦਾ ਕਿਸੇ ਵੇਲੇ। ਇਸ ਕਰਕੇ ਆਪਾਂ ਗਰਮ ਕੀਤਾ ਲੂਣ ਜਿਹੜਾ ਬਾਰ-ਬਾਰ ਵਰਤੀਦਾ, ਉਹ ਜਦੋਂ ਠੰਡਾ ਹੋ ਜਾਂਦਾ ਹੈ ਉਸੇ ਡੱਬੇ 'ਚ ਆਪਾਂ ਪਾ ਕੇ ਰੱਖ ਦਈਦਾ। ਤੇ ਆਪਾਂ ਡੱਬੇ ਦੇ ਉੱਤੇ ਲਿਖਿਆ ਆ, ਕਿਉਂਕਿ ਬਹੁਤ ਚੀਜ਼ਾਂ ਹੁੰਦੀਆਂ ਯਾਦ ਭੁੱਲ ਜਾਂਦਾ। ਕੜਾਹੀ 'ਚ ਪਾ ਕੇ ਢੱਕ ਦਿੱਤੀ ਜਦ ਤੱਕ ਉਹ ਪ੍ਰੀਹੀਟ ਹੋ ਜਾਵੇ। ਤੇ ਹੁਣ ਆਪਾਂ ਜਿਹੜਾ ਇਹਦਾ ਮਿਕਸਚਰ ਤਿਆਰ ਕੀਤਾ ਉਹ ਸਾਰਾ ਡੋਂਗੇ ਦੇ ਵਿੱਚ ਦੁਬਾਰਾ ਪਾ ਲਿਆ, ਠੀਕ ਆ ਜੀ। ਹੁਣ ਇਹਦੇ ਵਿੱਚ ਆਪਾਂ ਪਾਉਣ ਲੱਗੇ ਆ ਅੱਧਾ ਚਮਚਾ ਬੇਕਿੰਗ ਪਾਊਡਰ।
ਅੱਧਾ ਚਮਚਾ ਬੇਕਿੰਗ ਪਾਊਡਰ ਦਾ ਪਾਇਆ ਆਪਾਂ। ਤੇ ਦੇਖੋ ਜਿਹੜਾ ਚਮਚ ਦਾ ਚੌਥਾ ਹਿੱਸਾ ਆ, ਚੌਥਾ ਹਿੱਸਾ ਵੀ ਨਹੀਂਗਾ, ਚੁਟਕੀ ਇੱਕ ਜਿਹੜੀ ਆਪਾਂ ਖਾਣ ਵਾਲਾ ਸੋਡਾ ਪਾ ਲਿਆ, ਜ਼ਿਆਦਾ ਨਹੀਂ ਪਾਉਣਾ। ਤੇ ਇਹ ਆਪਾਂ ਪਾ ਕੇ ਦੋਨੋਂ ਚੀਜ਼ਾਂ ਤੇ ਇਹਨਾਂ ਨੂੰ ਆਪਾਂ ਪਹਿਲਾਂ ਕਰਦੇ ਹਾਂ ਮਿਕਸ। ਇੱਕ ਚੀਜ਼ ਆਪਾਂ ਹੋਰ ਹਾਲੇ ਇਹਦੇ ਵਿੱਚ ਪਾਉਣੀ ਆ, ਤੇ ਪੂਰਾ ਦੇਖਿਓ ਵੀਡੀਓ ਨੂੰ, ਫਿਰ ਇਹ ਆਪਾਂ ਨੂੰ ਪਤਾ ਲੱਗਣਾ। ਬਹੁਤ ਹੀ ਵਧੀਆ ਇਹ ਕਸਟਰਡ ਵਾਲਾ ਮਿਲਕ ਪਾਊਡਰ ਵਾਲਾ ਜਿਹੜਾ ਕੇਕ ਆਪਣਾ ਬਣ ਕੇ ਤਿਆਰ ਹੋਣਾ। ਟੂਟੀ ਫਰੂਟੀ ਹੈ ਇਹਦੇ ਵਿੱਚ, ਥੋੜਾ ਜਿਹਾ ਆਪਾਂ ਪਾਤਾ ਮੈਦਾ। ਮੈਦਾ ਪਾਉਣ ਦੇ ਨਾਲ ਜਦੋਂ ਮੈਦਾ ਡਸਟਿੰਗ ਕਰਦੇ ਆ ਨਾ, ਫਿਰ ਇਹ ਕੱਲੀ ਕੱਲੀ ਰਹਿੰਦੀ ਆ, ਇੱਕ ਜਗ੍ਹਾ ਇਕੱਠੀ ਨਹੀਂ ਹੁੰਦੀ ਹੈਗੀ। ਪਾ ਕੇ ਤੇ ਹੁਣ ਆਪਾਂ ਇਹਨੂੰ ਫਿਰ ਰਲਾ ਦਿੰਦੇ ਸਵਾਰ ਕੇ। ਤੇ ਕੇਕ ਟਿਨ ਆਪਾਂ ਪਹਿਲਾਂ ਤਿਆਰ ਕੀਤਾ, ਕੜਾਹੀ ਆਪਾਂ ਲੂਣ ਪਾ ਕੇ ਪ੍ਰੀ ਹੀਟ ਹੋਣ ਨੂੰ ਰੱਖੀ ਹੋਆ। ਤੇ ਹੁਣ ਆਪਾਂ ਇਹ ਸਾਰਾ ਹੀ ਕੇਕ ਟਿਨ ਦੇ ਵਿੱਚ ਪਾ ਦੇਣਾ। ਦੇਖੋ ਇਦਾਂ ਦਾ ਬਣ ਗਿਆ ਇਹ। ਅੱਧੀ ਕੌਲੀ ਸੂਜੀ, ਅੱਧੀ ਕੌਲੀ ਖੰਡ, ਅੱਧੀ ਕੌਲੀ ਦੁੱਧ, ਤਿੰਨੋਂ ਚੀਜ਼ਾਂ ਇੱਕੋ ਜਿਹੀ ਮਾਤਰਾ ਦੇ ਵਿੱਚ ਆਪਾਂ ਲਈਆਂ ਸੀ। ਤੇ ਇਹਨੂੰ ਆਪਾਂ ਟੈਪ ਕਰ ਦਿੱਤਾ ਦੋ ਵਾਰੀ। ਹੁਣ ਇਹਦੇ ਉੱਤੇ ਆਪਾਂ ਟੂਟੀ ਫਰੂਟੀ ਹੋਰ ਲਾ ਦੇਣੀ ਆ। ਤੁਸੀਂ ਡਰਾਈ ਫਰੂਟ ਲਾਉਣੇ ਤਾਂ ਉਹ ਲਾ ਸਕਦੇ, ਜੇ ਤੁਸੀਂ ਕੇਕ ਟਿਨ ਦੇ ਵਿੱਚ ਇਹਦੇ ਥੱਲੇ ਹੀ ਪਾਉਣੇ ਚਾਹੁੰਦੇ ਆ ਤਾਂ ਥੱਲੇ ਪਾ ਦਿਓ। ਤੇ ਆਪਾਂ ਉੱਪਰ ਜਿਹੜੀ ਟੂਟੀ ਫਰੂਟੀ ਹੋਰ ਪਾ ਦਿੱਤੀ ਆ। ਕੜਾਹੀ ਗਰਮ ਹੋ ਗਈ ਹੈ ਚੰਗੀ ਤਰ੍ਹਾਂ, ਫੁੱਲ ਗੈਸ ਦੇ ਉੱਤੇ ਆਪਾਂ ਕੀਤੀ ਆ। ਪੰਜ ਮਿੰਟ ਕੜਾਹੀ ਗਰਮ, ਲੂਣ ਗਰਮ ਹੋ ਗਿਆ। ਜਰਾ ਸਾਵਧਾਨੀ ਦੇ ਨਾਲ ਇਹਨੂੰ ਵਿੱਚ ਰੱਖ ਕੇ ਤੇ ਇਹਨੂੰ ਆਪਾਂ ਢੱਕ ਦੇਣਾ ਜੀ। ਫਿਰ ਦੇਖਦੇ ਇਹਨੂੰ ਕਿੰਨਾ ਟਾਈਮ ਲੱਗਦਾ, ਤੇ ਅੱਧੇ ਘੰਟੇ ਤੋਂ ਪਹਿਲਾਂ ਤਾਂ ਆਪਾਂ ਇਹਨੂੰ ਦੇਖਣਾ ਨਹੀਂਗਾ। ਤੇ ਦੇਖ ਸਕਦੇ ਜੀ ਵੀਹ ਮਿੰਟ ਹੋਏ ਰੱਖੇ ਨੂੰ, ਦੇਖੋ ਕੇਕ ਜਿਹੜਾ ਆ ਇੰਨਾ ਆਪਣਾ ਫੁੱਲ ਗਿਆ ਆ, ਠੀਕ ਆ। ਤੇ ਫਿਰ ਆਪਾਂ ਹੁਣ ਹੋ ਗਏ ਜੀ ਆਪਾਂ ਨੂੰ ਤੀਹ ਮਿੰਟ ਇਹਨੂੰ ਰੱਖੇ ਨੂੰ। ਤੇ ਹੁਣ ਇਹਨੂੰ ਆਪਾਂ ਕਰਦੇ ਹਾਂ ਚੈੱਕ ਇੱਕ ਵਾਰੀ, ਜੇ ਤਾਂ ਬਣ ਗਿਆ ਤਾਂ ਆਪਾਂ ਬੰਦ ਕਰ ਦਿੰਦੇ ਗੈਸ, ਚੈੱਕ ਕਰਦੇ ਇੱਕ ਵਾਰੀ। ਤੇ ਹਾਲੇ ਇਹ ਥੋੜਾ ਜਿਹਾ ਕੱਚਾ ਆ, ਦੇਖੋ ਜੀ ਟੂਥਪਿਕ ਜਿਹੜੀ ਆ ਥੋੜੀ ਜਿਹੀ ਇਹਨੂੰ ਚਿਪਕਦਾ ਆ। ਤੇ ਹਾਲੇ ਇਹਨੂੰ ਆਪਾਂ ਹੋਰ ਢੱਕ ਦਿੰਦੇ ਆ ਪੰਜ ਮਿੰਟ। ਪੰਜ ਮਿੰਟ ਢੱਕ ਦਿੱਤਾ ਸੀ। ਦੇਖ ਸਕਦੇ ਹੁਣ ਇਹਦਾ ਕਲਰ ਤੁਸੀਂ, ਇਹ ਕੇਕ ਜਿਹੜਾ ਅਲੱਗ ਤਰੀਕੇ ਦਾ ਆ, ਇਹਦੇ ਵਿੱਚ ਕਸਟਰਡ ਪਾਏ ਆ, ਮਿਲਕ ਪਾਊਡਰ ਪਾਏ ਆ। ਤੇ ਹੁਣ ਆਪਾਂ ਫਿਰ ਚੈੱਕ ਕਰ ਲਿਆ, ਬਿਲਕੁਲ ਕਲੀਨ ਆਈ ਹੈ ਸਟਿੱਕ ਆਪਣੀ। ਤੇ ਹੁਣ ਇਹਨੂੰ ਆਪਾਂ ਥੋੜੀ ਦੇਰ ਪੰਜ ਕੁ ਮਿੰਟ ਇਹਨੂੰ ਵਿੱਚੇ ਐਦਾਂ ਰਹਿਣ ਦੇਣਾ ਆ, ਤੇ ਫਿਰ ਆਪਾਂ ਇਹਨੂੰ ਕੱਢ ਕੇ ਬਾਹਰ ਰੱਖ ਦੇਣਾ ਆ ਜੀ। ਇਹਨੂੰ ਚੰਗੀ ਤਰ੍ਹਾਂ ਠੰਡਾ ਹੋਣ ਦੇਣਾ, ਫਿਰ ਇਹਨੂੰ ਆਪਾਂ ਕੱਢਣਾ ਆ। ਠੰਡਾ ਹੋਏ ਤੇ ਕੱਢਾਂਗੇ ਤਾਂ ਆਸਾਨੀ ਦੇ ਨਾਲ ਵਧੀਆ ਤਰੀਕੇ ਨਾਲ ਕੇਕ ਜਿਹੜਾ ਬਾਹਰ ਆ ਜਾਊਗਾ। ਤੇ ਦੇਖੋ ਜੀ ਇਹ ਜਿਹੜਾ ਆ ਅਲੱਗ ਤਰੀਕੇ ਦਾ ਕੇਕ ਵਾ, ਤੇ ਇਹਦੇ ਵਿੱਚ ਆਪਾਂ ਕਸਟਰਡ ਪਾਊਡਰ ਪਾਇਆ ਤੇ ਇਹਦੇ ਵਿੱਚ ਮਿਲਕ ਪਾਊਡਰ ਪਾਇਆ, ਇਸ ਕਰਕੇ ਇਹ ਕੇਕ ਜਿਹੜਾ ਇਹ ਫੁੱਲਣਾ ਘੱਟ ਸੀ। ਪਹਿਲਾਂ ਫੁੱਲਿਆ, ਉਸ ਤੋਂ ਬਾਅਦ ਇਹ ਬੈਠ ਗਿਆ ਤੇ ਜ਼ਿਆਦਾ ਨਹੀਂ ਫੁੱਲਣਾ ਸੀ ਇਹਨੇ। ਪਰ ਇਹ ਜਿਹੜਾ ਆ ਬਹੁਤ ਹੀ ਵਧੀਆ ਕੇਕ ਆਪਣਾ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਣਾ ਆ। ਸਾਈਡਾਂ ਇਹਦੀਆਂ ਆਪਾਂ ਹਿਲਾਤੀਆਂ ਤੇ ਹੁਣ ਆਪਾਂ ਇਹਨੂੰ ਇੱਕ ਚੌਪਿੰਗ ਬੋਰਡ ਦੇ ਉੱਤੇ ਇਹਨੂੰ ਕੱਢ ਲਿਆ ਆ, ਇਹਦਾ ਬਟਰ ਪੇਪਰ ਲਾਹ ਦਿੰਨੇ ਆ। ਦੇਖ ਸਕਦੇ ਤੁਸੀਂ ਕਿੰਨਾ ਸੋਹਣਾ ਇਹ ਆਪਣਾ ਕੇਕ ਜਿਹੜਾ ਬਣ ਕੇ ਤਿਆਰ ਹੋਇਆ। ਪੰਜ ਮਿੰਟ ਕੜਾਹੀ ਮੈਂ ਪ੍ਰੀ ਹੀਟ ਤੇ ਗਰਮ ਕੀਤੀ ਸੀ, ਉਸ ਤੋਂ ਬਾਅਦ ਇਹਨੂੰ ਸਲੋ ਗੈਸ ਦੇ ਉੱਤੇ ਤੇ ਇਹਨੂੰ ਆਪਾਂ ਪੈਂਤੀ ਮਿੰਟ ਲੱਗੇ ਜੀ ਕੇਕ ਬਣਨੇ ਨੂੰ, ਪੈਂਤੀ ਮਿੰਟ ਪੂਰੇ ਲੱਗੇ ਇਹਨੂੰ ਬਣਨੇ ਨੂੰ। ਤੇ ਦੇਖੋ ਜੀ, ਤੇ ਹੁਣ ਇਹਨੂੰ ਆਪਾਂ ਪੀਸ ਇਹਦੇ ਕੱਟਦੇ ਆ। ਬਹੁਤ ਹੀ ਵਧੀਆ, ਬਹੁਤ ਹੀ ਟੇਸਟੀ ਕੜਾਹੀ ਦੇ ਵਿੱਚ ਆਪਣਾ ਬਿਨਾ ਆਂਡੇ ਤੋਂ, ਬਿਨਾ ਘਿਓ ਤੋਂ, ਬਿਨਾ ਦਹੀਂ ਤੋਂ ਕੇਕ ਬਣ ਕੇ ਤਿਆਰ। ਦੇਖੋ ਕੇਕ ਟਿਨ ਐਨ ਕਲੀਅਰ ਆ। ਤੇ ਹੁਣ ਇਹਨੂੰ ਆਪਾਂ ਕਿਸੇ ਵੀ ਬਰਤਨ ਦੇ ਵਿੱਚ ਆਪਾਂ ਪਾ ਲਵਾਂਗੇ। ਮੈਂ ਇੱਕ ਛੋਟੀ ਜਿਹੀ ਟਰੇ ਦੇ ਵਿੱਚ ਰੱਖਣ ਲੱਗੀ ਆ ਜੀ। ਬਹੁਤ ਵਧੀਆ ਆਪਣਾ ਇਹ ਬਣ ਕੇ ਕੇਕ ਤਿਆਰ ਹੋਇਆ। ਮੇਰੀ ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਵੀਡੀਓ ਨੂੰ ਲਾਈਕ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ। ਨਵੇਂ ਵਿਊਅਰ ਜਿਹੜੇ ਜੁੜਦੇ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਬਹੁਤ ਮਿਹਨਤ ਦੇ ਨਾਲ ਮੈਂ ਹਰ ਇੱਕ ਰੈਸਪੀ ਤਿਆਰ ਕਰਦੀ ਹਾਂ, ਸਪੋਰਟ ਕਰਦਿਆ ਕਰੋ ਜੀ ਮੇਰੇ ਚੈਨਲ ਨੂੰ। ਤੇ ਦੇਖੋ ਮੈਂ ਲਾਗਿਓ ਕਰਕੇ ਦਿਖਾਉਣੀ ਆ ਤੁਹਾਨੂੰ, ਬਹੁਤ ਸੋਹਣਾ ਰੰਗ ਦੇਖੋ ਕਿੰਨਾ ਸੋਹਣਾ, ਕਸਟਰਡ ਕਰਕੇ ਇਹਦਾ ਰੰਗ ਜਿਹੜਾ ਇਦਾਂ ਦਾ ਆਇਆ ਆਪਣਾ, ਕੋਈ ਇਹ ਚ ਕਲਰ ਨਹੀਂ ਆਪਾਂ ਪਾਇਆ। ਤੇ ਇਹਨੂੰ ਆਪਾਂ ਬਿਲਕੁਲ ਸਲੋ ਗੈਸ ਦੇ ਉੱਤੇ ਪਕਾਇਆ, ਬਿਲਕੁਲ ਸਲੋ ਗੈਸ ਦੇ ਉੱਤੇ ਇਹਨੂੰ ਆਪਾਂ ਪਕਾਇਆ। ਤੇ ਪਹਿਲਾਂ ਇਹਨੂੰ ਮੈਂ ਵੀਹ ਮਿੰਟ ਬਾਅਦ ਚੈੱਕ ਕੀਤਾ ਸੀ ਜਦੋਂ ਫੁੱਲਿਆ ਸੀ ਇਹ। ਉਸ ਤੋਂ ਬਾਅਦ ਫਿਰ ਮੈਂ ਇਹਨੂੰ ਤੀਹ ਮਿੰਟ ਬਾਅਦ ਚੈੱਕ ਕੀਤਾ, ਫਿਰ ਪੰਜ ਮਿੰਟ ਆਪਾਂ ਢੱਕਤਾ ਸੀ। ਪੈਂਤੀ ਮਿੰਟ ਟੋਟਲ ਇਹਨੂੰ ਬਣਨੇ ਨੂੰ ਲੱਗੇ ਆ ਜੀ। ਤੇ ਬਾਕੀ ਆਪਣਾ ਥੋੜੇ ਜਿਹੇ ਇਹ।